ਗਾਧ ਤਣਾ ਕਹਿੰਦੇ ਨੇ ਵਿਸ਼ਵਾਮਿੱਤਰ ਨੂੰ ਇਸ਼ਾਰਾ ਸਾਧ ਸੰਗਤ 'ਚ। ਵਿਸ਼ਵਾਮਿੱਤਰ ਨੇ ਰਾਜੇ ਹਰੀਚੰਦ ਨੂੰ ਪਰਖਿਆ ਸੀ ਸਾਧ ਸੰਗਤ 'ਚ। ਆਹਾ, ਆਹਾ। ਪਰਖ ਸੁਣਾਵਾਂ ਇਹਦੀ ਸਾਧ ਸੰਗਤ, ਕਿਸ ਤਰ੍ਹਾਂ ਪਰਖ ਹੋਈ ਗੁਰੂ ਦੇ ਪਿਆਰਿਓ। ਤੁਹਾਡੀ ਗੁਰਬਾਣੀ ਕਹਿੰਦੀ, ਪਰ ਹਰੀਚੰਦ ਦਾਨ ਕਰੈ ਜਸ ਲੇਵੈ। ਦਾਨ ਕਰਦਾ ਸੀ, ਪੁੰਨ ਨਹੀਂ ਸੀ ਕਰਦਾ ਸਾਧ ਸੰਗਤ 'ਚ। ਬੜੇ ਮੋੜ ਨੇ, ਦਾਨ ਕਰਦਾ ਸੀ। ਪੁੰਨ ਇਹ ਤੇ ਮਤਲਬ ਤਾਂ ਸਵਾਰਥ ਦਾ ਕੰਮ ਵੀ ਕਰਦੇ ਸਾਧ ਸੰਗਤ 'ਚ। ਮੇਰੀ ਦੇਹ ਤੰਦਰੁਸਤ ਹੋ ਜਾਏ, ਮੈਂ ਅਖੰਡ ਪਾਠ ਕਰਾਵਾਂਗਾ, ਸਾਧ ਸੰਗਤ ਘਰ ਚਰਨ ਪਵਾਵਾਂਗਾ, ਫਲਾਣਾ ਲੰਗਰ ਕਰਾਂਗਾ, ਸਤਿਗੁਰੂ ਤੁਹਾਡੇ ਦਰਸ਼ਨ ਕਰਨ ਆਵਾਂਗਾ, ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਤੁਹਾਡੀ ਅਰਦਾਸ ਪੂਰੀ ਹੋ ਜਾਂਦੀ ਏ, ਉਸ ਆਪਣੇ ਸੰਕਲਪ ਨੂੰ ਆਪਣੇ ਮਨ ਨੂੰ ਪੂਰਾ ਕਰਦੇ ਹੋ, ਇਹਨੂੰ ਪੁੰਨ ਕਹਿੰਦੇ ਨੇ ਸਾਧ ਸੰਗਤ 'ਚ। ਇਹਦੇ ਨਾਲੋਂ 1000 ਗੁਣਾ ਜ਼ਿਆਦਾ ਫਲ ਕਿਹਦਾ? ਦਾਨ ਦਾ ਸਾਧ ਸੰਗਤ 'ਚ। ਕੋਈ ਦੁਆਰੇ ਤੇ ਆ ਗਿਆ, ਲੋੜਵੰਦ ਏ, ਪੇਟੋਂ ਭੁੱਖਾ ਹੈ, ਤਨ ਤੋਂ ਨੰਗਾ ਹੈ, ਲੋੜਵੰਦ ਹੈ, ਉਹਦੀ ਲੋੜ ਪੂਰੀ ਕਰਦੇ, ਇਹਨੂੰ ਦਾਨ ਕਹਿੰਦੇ ਨੇ ਸਾਧ ਸੰਗਤ 'ਚ। ਇਹਨੂੰ ਦਾਨ ਕਹਿੰਦੇ ਨੇ ਗੁਰੂ ਦੇ ਪਿਆਰੇ। ਤੇ ਮਹਾਰਾਜ ਕਹਿੰਦੇ ਨੇ, ਹਰੀਚੰਦ ਦਾਨ ਕਰੇ ਜਸ ਲੇਵੈ। ਦਾਨ ਕਰਦਾ ਸੀ ਸਾਧ ਸੰਗਤ 'ਚ, ਜਸ ਲੇਵੈ। ਇਹ ਜਿਹੜੀ ਨਾ ਈਰਖਾ ਦੁਬਿਧਾ, ਇਹ ਰਿਸ਼ੀਆਂ ਮੁਨੀ 'ਚ ਚਲੀ ਆਈ ਹੈ ਸਾਧ ਸੰਗਤ 'ਚ। ਇਹਦਾ ਬੜਾ ਧਿਆਨ ਰੱਖਣਾ। ਇਹ ਭਗਵਾਨ ਕ੍ਰਿਸ਼ਨ ਜੀ ਭਾਗਵਤ ਗੀਤਾ 'ਚ ਕਹਿੰਦੇ ਨੇ, ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਮਾਤ ਲੋਕ ਤੇ ਤੁਸੀਂ ਕਰਮ ਕਰਦੇ ਹੋ ਪਏ, ਤੁਸਾਂ ਬਣ ਜਾਣਾ ਦੇਵਤੇ। ਦੇਵਤੇ ਉੱਥੇ ਭੈੜਾ ਕੰਮ ਕਰਨ, ਉਹਨਾਂ ਮਾਤ ਲੋਕ ਤੇ ਆ ਜਾਣਾ ਸਾਧ ਸੰਗਤ 'ਚ। ਇਹ ਚੱਕਰ ਇਸ ਤਰ੍ਹਾਂ ਚੱਲਦਾ ਪਿਆ ਗੁਰੂ ਦੇ ਪਿਆਰਿਓ। ਤੁਸਾਂ ਦੇਵਤੇ ਬਣ ਜਾਣਾ ਹੈ, ਉਹਨਾਂ ਨੇ ਭੈੜੇ ਕਰਮ ਕਰਨੇ ਨੇ, ਉਹਨਾਂ ਮਾਤ ਲੋਕ ਤੇ ਆ ਜਾਣਾ ਸਾਧ ਸੰਗਤ 'ਚ। ਐਂ ਚੱਕਰ ਚੱਲਦਾ ਪਿਆ ਸੰਸਾਰ ਦਾ ਗੁਰੂ ਦੇ ਪਿਆਰਿਓ।